ਬੜੇ ਦੁੱਖ ਦੇ ਉੱਤੇ ਆਪਾਂ ਇਕੱਠੇ ਹੋਏ ਆ। ਪਹਿਲਾਂ ਜਦੋਂ ਅਕਸਰ ਆਈਦਾ ਇਲਾਕੇ ਦੇ ਅੰਦਰ, ਕਿਤੇ ਗਮੀ, ਕਿਤੇ ਖੁਸ਼ੀ, ਕਿਤੇ ਨਾ ਕਿਤੇ ਹਰ ਸਮਾਗਮ ਤੇ ਇਕੱਠੇ ਹੋਈਦਾ। ਅੱਜ ਹੁਣੇ ਜਿਹੜੇ ਸਾਡੇ ਡਰਾਈਵਰ ਭਾਈ ਉਹਨਾਂ ਦੇ ਨੁਮਾਇੰਦੇ ਬੋਲ ਕੇ ਗਏ ਆ, ਠੀਕ ਆ, ਅੱਗੇ ਸੁਣਦੇ ਹੁੰਦੇ ਸੀ ਕਿ ਕਿਸੇ ਡਰਾਈਵਰ ਦੀ ਮਾਲਕ ਨੇ ਤਨਖਾਹ ਮਾਰ ਲਈ, ਕਿਸੇ ਨੂੰ ਮਾੜੀ ਮੋਟੀ ਗੱਲ ਪਿੱਛੇ ਅੰਦਰ ਕਰਾਤਾ, ਕਈ ਤਰ੍ਹਾਂ ਦੀਆਂ ਛੋਟੀਆਂ-ਮੋਟੀਆਂ ਗੱਲਾਂ ਜ਼ਰੂਰ ਸੁਣਨ ਨੂੰ ਮਿਲਦੀਆਂ ਸੀ। ਪਰ ਮੇਰੇ ਖਿਆਲ ਹੈ ਮੈਂ ਆਪਣੀ ਲਾਈਫ ਦੇ ਅੰਦਰ ਇਹ ਪਹਿਲੀ ਵਾਰੀ ਦੇਖਿਆ ਕਿ ਕਿਤੇ ਡਰਾਈਵਰ ਭਰਾਵਾਂ ਨੇ ਆਪਣੇ ਆਪ ਨੂੰ ਖਤਮ ਕੀਤਾ ਹੋਵੇ, ਆਤਮ ਹੱਤਿਆ ਕੀਤੀ ਹੋਵੇ, ਔਰ ਉਹ ਵੀ ਇੱਕੋ ਪਰਿਵਾਰ ਦੇ ਵਿੱਚ ਦੋ ਭਰਾਵਾਂ ਨੇ ਕੀਤੇ। ਇਹ ਮੈਨੂੰ ਨਹੀਂ ਲੱਗਦਾ ਜ਼ਿਆਦਾ ਇਹ ਦੱਸ ਸਕਦੇ ਆ ਕਿ ਮੈਂ ਆਪਣੀ ਲਾਈਫ ਦੇ ਵਿੱਚ ਕਦੇ ਦੇਖਿਆ ਨਹੀਂ ਔਰ ਹਿਸਟਰੀ 'ਚ ਨਹੀਂ ਦੇਖਿਆ ਹਿੰਦੁਸਤਾਨ ਦੇ ਵਿੱਚ। ਇਹ ਪਹਿਲੀ ਘਟਨਾ ਹੈ ਜਿਹੜੀ ਐਡੀ ਵੱਡੀ ਵਾਰਦਾਤ ਜਿਹੜੀ ਹੈ ਡਰਾਈਵਰਾਂ ਦੇ ਨਾਲ ਹੋਈ ਆ। ਹਰਪ੍ਰੀਤ ਦੀ, ਦਵਿੰਦਰ ਦੀ ਜਿਹੜੀ ਜਾਨ ਗਈ ਆ। ਪਰ ਠੀਕ ਆ, ਅਸੀਂ ਅਫਸੋਸ 'ਚ ਬੈਠੇ ਆ, ਦੁੱਖ 'ਚ ਬੈਠੇ ਆ, ਬਹਿਣਾ ਵੀ ਸਾਡਾ ਫਰਜ਼ ਬਣਦਾ। ਇਲਾਕੇ ਦੇ ਲੋਕਾਂ ਨੂੰ ਮੇਰੀ ਵੀ ਅਪੀਲ ਆ ਕਿ ਇਸ ਦੁੱਖਮਈ ਇਕੱਠ ਦੇ ਵਿੱਚ ਤੁਸੀਂ ਆਪਣਾ ਸਮਾਂ ਕੱਢ ਕੇ ਵੱਧ ਤੋਂ ਵੱਧ ਆਓ। ਕਈ ਵਾਰੀ ਅਸੀਂ ਇਹ ਨੋਟਿਸ ਦੇਖ ਲੈਂਦੇ ਆ ਕਿ ਲੋ ਜੀ ਉਹ ਪਿੰਡ ਦੇ ਗਏ ਆ ਜਾਂ ਉਹਨਾਂ ਦੇ ਪਰਿਵਾਰ ਦਾ ਮੈਂਬਰ ਗਿਆ, ਪਰ ਇਹ ਜਿਹੜੇ ਹੋਣੀ ਦਾ ਕੋਈ ਪਤਾ ਨਹੀਂ ਹੁੰਦਾ ਕਿਹੜੇ ਕਦੋਂ ਕਿਸ ਦੇ ਨਾਲ ਵਾਪਰ ਜਾਏ। ਜੇ ਤੁਸੀਂ ਯੂਨਿਟੀ ਨਹੀਂ ਦਿਖਾਓਗੇ, ਇਕੱਠ ਨਹੀਂ ਦਿਖਾਓਗੇ, ਤਾਂ ਜਿਹੜੀਆਂ ਸਰਕਾਰਾਂ ਨੇ ਉਹ ਕਦੇ ਝੁਕਿਆ ਨਹੀਂ ਕਰਦੀਆਂ। ਇਹ ਪਹਿਲੀ ਵਾਰੀ ਨਹੀਂ ਹੋਇਆ ਕਿ ਤੁਸੀਂ ਦੋ ਤਿੰਨ ਦਿਨ ਤੋਂ ਇੱਥੇ ਬੈਠੇ ਆ, ਇਹ ਹਮੇਸ਼ਾ ਹੀ ਹੁੰਦਾ। ਅਤੇ ਜਿਹੜਾ ਪੁਲਿਸ ਪ੍ਰਸ਼ਾਸਨ ਆ ਜਾਂ ਸਿਵਲ ਐਡਮਿਨਿਸਟ੍ਰੇਸ਼ਨ ਆ, ਉਹਨਾਂ ਦਾ ਕੰਮ ਕੀ ਹੁੰਦਾ ਵੀ ਚਲੋ ਉਹ ਵੀ ਦਮ ਦੇਖਦੇ ਆ ਕਿ ਇੱਕ ਦਿਨ ਦੇਖ ਲਈਏ, ਦੋ ਦਿਨ ਦੇਖ ਲਈਏ, ਵੀ ਇਹਨਾਂ ਨੇ ਉੱਠ ਕੇ ਤਾਂ ਚਲੇ ਹੀ ਜਾਣਾ ਹੈ।
ਪਰ ਜਿਹੜੇ ਲੋਕ ਆਪਣੇ ਦਮ ਤੇ ਕਾਇਮ ਰਹਿੰਦੇ ਆ, ਉਹੀ ਸਰਕਾਰਾਂ ਨੂੰ ਝੁਕਾਉਂਦੇ ਹੁੰਦੇ ਆ। ਜਿੱਥੇ ਆਪਾਂ ਬੈਠੇ ਆ, ਨਿਆਲ ਦੀ ਧਰਤੀ, ਇਹ ਤੇਜਾ ਸਿੰਘ ਸੁਤੰਤਰ ਉਹਨਾਂ ਦੀ ਧਰਤੀ ਹੈ। ਇਹ ਇਸ ਧਰਤੀ ਤੇ ਉਹਨਾਂ ਨੇ ਬਹੁਤ ਵੱਡੀਆਂ ਜੰਗਾਂ ਲੜੀਆਂ ਇਸ ਧਰਤੀ ਤੋਂ, ਔਰ ਪੰਜਾਬ ਦੇ ਨਹੀਂ, ਹਿੰਦੁਸਤਾਨ ਦੇ ਮਜ਼ਦੂਰਾਂ ਤੇ ਕਿਸਾਨਾਂ ਨੂੰ ਹੱਕ ਦਿਲਾ ਕੇ ਰਹੇ ਦਿੱਤੇ ਸੀ ਉਹਨਾਂ ਨੇ। ਪ੍ਰਜਾਤੰਤਰ ਦੇ ਖਿਲਾਫ ਬੜੀ ਵੱਡੀਆਂ ਲੜਾਈਆਂ ਲੜੀਆਂ, ਮੂਵਮੈਂਟ ਦੇ ਖਿਲਾਫ, ਲਾਲ ਫੀਤਾਸ਼ਾਹੀ ਦੇ ਖਿਲਾਫ ਬੜੀਆਂ ਉਹਨਾਂ ਨੇ ਘੋਲ ਜਿਹੜੇ ਸੀ ਲੜੇ। ਸੋ ਇਸ ਧਰਤੀ ਦੇ ਇਤਿਹਾਸ ਤੋਂ ਤੁਹਾਨੂੰ ਜਿਹੜਾ ਵਾਕਫ ਹੋਣਾ ਚਾਹੀਦਾ ਤੇ ਕੁਝ ਸਿੱਖ ਕੇ ਆਪਣੇ ਆਪ ਨੂੰ ਅੱਗੇ ਵਧਾਉਣਾ ਚਾਹੀਦਾ। ਸੋ ਅੱਜ ਮੈਂ ਥੋੜਾ ਜਿਹਾ ਤੁਹਾਨੂੰ ਪਿੱਛੇ ਨੂੰ ਕੋਈ ਲਾਂਭਾ ਨਹੀਂ ਦੇ ਰਿਹਾ।